ਆਮ ਤੌਰ ਤੇ ਜਦੋਂ ਵੀ ਕਿਸੇ ਦਾ ਜੁਡੀਸ਼ੀਅਲ ਰਿਮਾਂਡ ਲਿਆ ਜਾਂਦਾ ਤਾਂ ਉਹਦਾ ਮੈਡੀਕਲ ਕਰਾਉਣ ਤੋਂ ਬਾਅਦ ਉਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਜੇਕਰ ਬਹੁਤ ਜ਼ਿਆਦਾ ਕੋਈ ਮੈਡੀਕਲ ਤਕਲੀਫ ਹੋਵੇ ਤਾਂ ਹੀ ਉਸ ਨੂੰ ਰੈਫਰ ਕੀਤਾ ਜਾਂਦਾ ਹਸਪਤਾਲਾਂ ਦੇ ਵਿੱਚ, ਨਹੀਂ ਤਾਂ ਜੇਲ੍ਹਾਂ ਦੇ ਵਿੱਚ ਬਣੀਆਂ ਹੋਈਆਂ ਡਿਸਪੈਂਸਰੀਆਂ ਜਾਂ ਛੋਟੇ ਹਸਪਤਾਲ ਦੇ ਵਿੱਚ ਹੀ ਉਸ ਦਾ ਇਲਾਜ ਕੀਤਾ ਜਾਂਦਾ ਹੈ। ਪਰ ਅੱਜ ਇੱਕ ਵੱਡਾ ਸਵਾਲ ਕੁਝ ਪੋਲੀਟੀਕਲ ਪਾਰਟੀਆਂ ਤੇ ਆਰਟੀਆਈ ਕਾਰਕੁਨਾਂ ਉਹਨਾਂ ਨੇ ਚੱਕਿਆ ਕਿ ਜਿਹੜੇ ਦਾਅਵਾ ਕਰਦੇ ਸੀ VVIP Treatment ਖਤਮ ਕਰਨ ਦਾ, ਉਹ ਕਿਸ ਤਰੀਕੇ ਦੇ ਨਾਲ VVIP Treatment ਖਤਮ ਕਰਨੇ, ਇੱਕ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਹ ਸਵਾਲ ਅਸੀਂ ਨਹੀਂ ਖੜਾ ਕਰ ਰਹੇ, ਇਹ ਸਗੋਂ ਸਿਆਸੀ ਆਗੂਆਂ ਵੱਲੋਂ ਖੜਾ ਕੀਤਾ ਗਿਆ, ਇਹ ਸੋਸ਼ਲ ਵਰਕਰਾਂ ਵੱਲੋਂ ਖੜਾ ਕੀਤਾ ਗਿਆ ਤੇ ਸਰਕਾਰ ਤੋਂ, ਸੀਐਮ ਸਾਹਿਬ ਤੋਂ, ਜੇਲ੍ਹ ਮੰਤਰੀ ਜੋ ਖੁਦ ਸੀਐਮ ਸਾਹਿਬ ਨੇ, ਉਹਨਾਂ ਤੋਂ ਸਵਾਲ ਪੁੱਛ ਰਹੇ ਨੇ ਕਿ ਕੀ ਹਸਪਤਾਲਾਂ ਦੇ ਏਸੀ ਰੂਮਾਂ ਦੇ ਵਿੱਚ ਕੱਟੀ ਜਾਂਦੀ ਹੈ ਨਿਆਂਇਕ ਹਿਰਾਸਤ? ਦਰਅਸਲ ਅਮਰਗੜ੍ਹ ਤੋਂ ਵਿਧਾਇਕ ਜਸਵੰਤ ਸਿੰਘ ਗੱਜਣ ਮਾਜਰਾ ਤੇ 40 ਕਰੋੜ ਦੇ ਬੈਂਕ ਧੋਖਾਧੜੀ ਦੇ ਮਾਮਲੇ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਬੰਦ ਰਹੇ। ਉਹਨਾਂ ਦੀ ਨਿਆਂਇਕ ਹਿਰਾਸਤ ਨੂੰ ਲੈ ਕੇ ਸਵਾਲ ਖੜੇ ਹੋਏ ਨੇ। ਜ਼ਿਕਰ ਖਾਸ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਸਮਾਜਿਕ ਕਾਰਕੁਨਾਂ ਨੇ ਤੇ ਕੁਝ ਆਰਟੀਆਈ ਐਕਟਿਵਿਸਟਾਂ ਨੇ ਇਹ ਇਲਜ਼ਾਮ ਲਾਇਆ ਕਿ ਗੱਜਣ ਮਾਜਰਾ ਨੂੰ 31 ਦਿਨਾਂ ਤੋਂ ਰਜਿੰਦਰਾ ਹਸਪਤਾਲ ਦੇ ਯੂਰੋਲੋਜੀ ਡਿਪਾਰਟਮੈਂਟ ਦੇ ਵਿੱਚ ਰੱਖਿਆ ਹੋਇਆ, ਜਿਸ ਦੇ ਵਿੱਚ ਏਸੀ ਵੀ ਹੈ ਤੇ ਹੋਰ ਸਾਰੀਆਂ ਆਧੁਨਿਕ ਸਹੂਲਤਾਵਾਂ ਵੀ ਉਹਨਾਂ ਨੂੰ ਮਿਲ ਰਹੀਆਂ ਨੇ।
ਗੇਟ ਕਿਉਂ ਬੰਦ ਕਰ ਰਹੇ ਭਾਜੀ?
ਹਾਂਜੀ।
ਗੇਟ ਕਿਉਂ ਬੰਦ ਕਰ ਰਹੇ ਹੋ?
ਨਹੀਂ, ਉਹ ਵੈਸੇ ਡਾਕਟਰਾਂ ਨੇ ਕਿਹਾ ਹੁੰਦਾ ਤਾਂ ਬੰਦ ਕੀਤਾ।
ਤੁਸੀਂ ਕੌਣ ਹੋ?
ਨਹੀਂ, ਮੈਂ ਤਾਂ ਮੁਲਾਜ਼ਮ ਹੀ ਹਾਂ।
ਕੀ ਨਾਮ ਹੈ ਤੁਹਾਡਾ?
ਕੋਈ ਨਹੀਂ, ਨਾਮ ਤੋਂ ਕਿਵੇਂ?
ਨਹੀਂ, ਕਿਸ ਮੁਲਾਜ਼ਮ ਕਿਸ 'ਚ ਹੋ ਤੁਸੀਂ?
ਪੰਜਾਬ ਪੁਲਿਸ 'ਚ।
ਤੁਸੀਂ ਕੀ ਕਰ ਰਹੇ ਹੋ ਉੱਥੇ? ਕੌਣ ਹੈਗਾ ਅੰਦਰ?
ਨਹੀਂ, ਸਾਨੂੰ ਨਹੀਂ ਪਤਾ।
ਨਹੀਂ, ਤੁਸੀਂ ਦਰਵਾਜ਼ਾ ਲਾ ਰਹੇ ਤਾਂ ਹੀ ਪੁੱਛ ਰਿਹਾ ਮੈਂ, ਕੌਣ ਹੈ?
ਮੈਂ
ਕੌਣ ਹੈ ਅੰਦਰ?
ਨਹੀਂ, ਉਹ ਤਾਂ ਡਾਕਟਰਾਂ ਨੇ ਕਿਹਾ ਹੁੰਦਾ ਨਾ ਵੀ ਇੱਥੇ ਏਸੀ ਚੱਲਦਾ, ਤੁਸੀਂ ਬੰਦ ਕਰ ਲਿਆ ਕਰੋ।
ਨਹੀਂ, ਤੁਸੀਂ ਤੁਹਾਡੀ ਡਿਊਟੀ ਹੈਗੀ ਹੈ ਤੇ ਕੌਣ, ਕਿਸ ਚੀਜ਼ ਦੀ ਡਿਊਟੀ ਹੈ ਤੁਹਾਡੀ? ਪੁਲਿਸ ਦੀ ਕਾਹਦੀ ਡਿਊਟੀ ਹੈ, ਪੁੱਛ ਰਿਹਾ ਤੁਹਾਨੂੰ। ਇਹ ਕੌਣ ਨੇ ਜਿਹੜੇ ਤੁਹਾਨੂੰ ਕਹਿ ਰਹੇ ਨਾ ਆਓ? ਹਾਂ,
ਤੁਹਾਡੀ ਡਿਊਟੀ ਇੱਥੇ ਰਜਿੰਦਰਾ ਦੇ ਵਿੱਚ ਹੈ?
ਕੀ ਐਮਐਲਏ ਇੱਥੇ ਨੇ ਅੰਦਰ?
ਪਤਾ ਨਹੀਂ ਜੀ, ਮੈਨੂੰ ਨਹੀਂ ਪਤਾ।
ਤੁਸੀਂ ਕਿਹਦੇ ਨਾਲ ਹੋ?
ਤੇ ਤੁਸੀਂ ਕਿਹਦੀ ਰਾਖੀ ਬੈਠੇ ਹੋ? ਕਿਸੇ ਦੀ ਡਿਊਟੀ ਤੇ ਬੈਠੇ ਹੋਣੇ ਤੁਸੀਂ।
ਸਾਡਾ ਤਾਂ ਪੇਸ਼ੈਂਟ ਆ ਜੀ ਅੰਦਰ, ਮੈਂ ਤਾਂ ਹੈਗੇ ਜੀ ਕੋਈ।
ਕੀ ਨਾਮ ਹੈ ਪੇਸ਼ੈਂਟ? ਕਿਹੜੇ ਪੇਸ਼ੈਂਟ ਦੇ ਕੋਲ ਨਾਮ ਹੈ? ਕੀ ਨਾਮ ਹੈ? ਕੋਈ ਪੇਸ਼ੈਂਟ ਤਾਂ ਹੋਊਗਾ, ਨਾਮ ਤਾਂ ਹੋਊਗਾ ਕਿਸੇ ਦਾ।
ਤੁਸੀਂ ਪੋਸਟਡ ਕਿਹਦੇ ਨਾਲ ਹੋ? ਡਿਊਟੀ ਕਿਹਦੇ ਨਾਲ ਤੁਹਾਡੀ?
ਕਿਸੇ ਨਾਲ ਤਾਂ ਹੋਣੀ ਡਿਊਟੀ ਤੁਹਾਡੀ।
ਸਵਾਲਾਂ ਤੋਂ ਬਾਅਦ ਹੁਣ ਯੂਰੋਲੋਜੀ ਡਿਪਾਰਟਮੈਂਟ ਦੇ ਮੁਖੀ ਦਾ ਵੀ ਬਿਆਨ ਆਇਆ, ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਜਨਰਲ ਵਾਰਡ ਦੇ ਵਿੱਚ ਰੱਖਿਆ ਗਿਆ, ਕੋਈ ਵੀ VVIP Treatment ਇਹਨਾਂ ਨੂੰ ਨਹੀਂ ਦਿੱਤਾ ਜਾ ਰਿਹਾ। ਪਰ ਸਵਾਲ ਜ਼ਰੂਰ ਇਹ ਖੜਾ ਹੋ ਗਿਆ ਕਿ ਅਜਿਹੀ ਕਿਹੜੀ ਬਿਮਾਰੀ ਹੈ ਜਿਹੜੀ ਪਿਛਲੇ 31 ਦਿਨਾਂ ਤੋਂ ਠੀਕ ਹੀ ਨਹੀਂ ਹੋ ਰਹੀ ਤੇ ਪਿਛਲੇ 31 ਦਿਨ ਤੋਂ ਲਗਾਤਾਰ ਉਹ ਹਸਪੀਟਲ ਦੇ ਵਿੱਚ ਹੀ ਨੇ। ਦਾਅਵਾ ਵੀ ਕੀਤਾ ਜਾ ਰਿਹਾ, ਜੋ ਸਾਡੇ ਭਰੋਸੇਯੋਗ ਸੂਤਰਾਂ ਨੇ ਵੀ ਦੱਸਿਆ ਕਿ ਇਸ ਪੂਰੇ ਮਸਲੇ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਤੇ ਵੀ ਸਵਾਲ ਉੱਠ ਰਹੇ ਨੇ ਕਿ ਉਹਨਾਂ ਦੇ ਅੰਦਰ ਜੇਲ੍ਹ ਦੇ ਵਿੱਚ ਮੌਜੂਦ ਡਾਕਟਰ ਵੱਲੋਂ ਵਾਰ-ਵਾਰ ਲਿਖ ਕੇ ਦਿੱਤਾ ਜਾਂਦਾ ਕਿ ਇਹਨਾਂ ਨੂੰ ਟ੍ਰੀਟਮੈਂਟ ਦੀ ਜ਼ਰੂਰਤ ਹੈ ਤੇ ਉਹ ਟ੍ਰੀਟਮੈਂਟ ਹੈ ਜਿਹੜਾ ਉਹ ਹਸਪਤਾਲ ਦੇ ਵਿੱਚ ਹੀ ਦਿੱਤਾ ਜਾ ਸਕਦਾ। ਹੁਣ ਕਈ ਸਵਾਲ ਖੜੇ ਹੋਏ ਨੇ, ਹਾਲਾਂਕਿ ਡਿਪਾਰਟਮੈਂਟ ਵੱਲੋਂ ਇਹ ਕਿਹਾ ਜਾ ਰਿਹਾ ਕਿ ਕਿਸੇ ਤਰ੍ਹਾਂ ਦਾ ਕੋਈ VIP Treatment ਨਹੀਂ ਦਿੱਤਾ ਗਿਆ। ਉਹ ਸਟੇਟਮੈਂਟ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰੇ ਕੋਲ ਤਾਂ ਪਹਿਲੀ ਵਾਰੀ ਆਏ ਜੀ। 7 ਤਰੀਕ ਨੂੰ ਐਮਰਜੈਂਸੀ 'ਚ ਦਾਖਲ ਹੋਏ ਸੀਗੇ ਉਹ। ਸ਼ਾਮ ਨੂੰ 5 ਵਜੇ ਮੇਰੇ ਕੋਲ ਕਾਲ ਗਈ ਹੈ, ਤਾਂ ਕਾਲ ਤੋਂ ਬਾਅਦ ਮੈਂ ਉਹਨਾਂ ਨੂੰ ਐਗਜ਼ਾਮਿਨ ਕੀਤਾ, ਟੈਸਟ ਲਿਖੇ, ਸ਼ਾਮ ਦੇ 7 ਵਜੇ ਉਹਨਾਂ ਨੂੰ ਅਸੀਂ ਸ਼ਿਫਟ ਕਰ ਲਿਆ ਸੀ। ਦੇਖੋ, ਮੇਰੇ ਵਾਰਡ 'ਚ ਕੋਈ ਉਹਨਾਂ ਨੂੰ VIP treatment ਨਹੀਂ ਮਿਲ ਰਿਹਾ, ਉਹਨਾਂ ਨੂੰ ਜਨਰਲ ਵਾਰਡ 'ਚ ਹੀ ਰੱਖਿਆ ਗਿਆ।
ਸੋ ਦਾਅਵਾ ਕੀਤਾ ਜਾ ਰਿਹਾ ਕਿ ਕੋਈ VIP treatment ਨਹੀਂ ਦਿੱਤਾ ਗਿਆ, ਜਨਰਲ ਵਾਰਡ ਦੇ ਵਿੱਚ ਹੀ ਉਹਨਾਂ ਨੂੰ ਰੱਖਿਆ ਜਾ ਰਿਹਾ। ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਮਾਣਕ ਗੋਇਲ ਸਾਹਿਬ ਮੌਜੂਦ ਨੇ, RTI ਕਾਰਕੁਨ ਨੇ। ਦਰਅਸਲ ਇਹਨਾਂ ਨੇ ਹੀ ਇਹ ਸਭ ਤੋਂ ਪਹਿਲਾਂ ਮੁੱਦਾ ਚੁੱਕਿਆ, ਜਿਸ ਤੋਂ ਬਾਅਦ ਮੀਡੀਆ ਦੇ ਵਿੱਚ ਵੀ ਇਸ ਮੁੱਦੇ ਨੇ ਹਾਈਪ ਕ੍ਰੀਏਟ ਕੀਤੀ, ਸੋਸ਼ਲ ਮੀਡੀਆ ਤੇ ਵੀ ਚਰਚਾਵਾਂ ਰਹੀਆਂ। ਮੇਰੇ ਨਾਲ ਪਟਿਆਲਾ ਤੋਂ ਦਮਨਪ੍ਰੀਤ ਮੌਜੂਦ ਨੇ, ਰਜਿੰਦਰਾ ਹਸਪਤਾਲ ਦੇ ਬਾਹਰ ਤੋਂ ਗਰਾਊਂਡ ਰਿਪੋਰਟਰਾਂ ਤੋਂ ਪੁੱਛਾਂਗੇ, ਤੇ ਪ੍ਰੀਤ ਮਹਿਤਾ ਸਾਡੇ ਲੀਗਲ ਐਕਸਪਰਟ ਵੀ ਨੇ ਤੇ ਕਵਰ ਕਰਦੇ ਨੇ ਪੂਰੇ ਲੀਗਲ ਮਸਲਿਆਂ ਨੂੰ, ਉਹਨਾਂ ਨੂੰ ਪੁੱਛਾਂਗੇ ਕਿ ਵਾਕਈ ਇਦਾਂ ਦੇ ਟ੍ਰੀਟਮੈਂਟ ਦਿੱਤੇ ਜਾਂਦੇ ਨੇ ਜਾਂ ਇਹ ਅਦਾਲਤਾਂ ਕੀ ਕਹਿੰਦੀਆਂ ਨੇ ਜਾਂ ਲੀਗਲ ਐਕਸਪਰਟ ਕੀ ਮੰਨਦੇ ਨੇ। ਗੋਇਲ ਸਾਹਿਬ, ਸ਼ੁਰੂਆਤ ਤੁਹਾਡੇ ਤੋਂ ਕਰਦੇ ਹਾਂ। ਗੋਇਲ ਸਾਹਿਬ, ਅਸੀਂ ਕਹਾਣੀ ਦੇ ਦੋਵੇਂ ਪੱਖ ਰੱਖਣੇ ਬੜੇ ਜ਼ਰੂਰੀ ਸਮਝਦੇ ਹਾਂ ਐਜ਼ ਏ ਮੀਡੀਆ ਹੋਣ ਦੇ ਨਾਤੇ। ਅਸੀਂ ਦੋਵੇਂ ਚੀਜ਼ਾਂ ਰੱਖੀਆਂ। ਇੱਕ ਤੁਹਾਡਾ ਸਵਾਲ ਜਿਹੜਾ ਤੁਸੀਂ ਸਵਾਲ ਚੁੱਕਿਆ ਕਿ ਇੰਨੇ ਦਿਨਾਂ ਤੋਂ ਹਸਪਤਾਲ ਦੇ ਵਿੱਚ ਉਹ ਬੰਦ ਨੇ, ਨਿਆਂਇਕ ਹਿਰਾਸਤ ਹੋਣ ਦੇ ਬਾਵਜੂਦ ਉਹਨਾਂ ਨੂੰ ਜੇਲ੍ਹ ਦੀ ਬਜਾਏ ਉਹਨਾਂ ਨੂੰ ਹਸਪੀਟਲ ਰੱਖਿਆ ਗਿਆ। ਹਸਪੀਟਲ ਵਾਲਿਆਂ ਦਾ ਇਹ ਤਰਕ ਹੈਗਾ ਕਿ ਹਾਂ, ਹੈ ਤਾਂ ਹਸਪਤਾਲ ਦੇ ਵਿੱਚ ਹੀ ਨੇ, ਉਹਨਾਂ ਦਾ ਟ੍ਰੀਟਮੈਂਟ ਵੀ ਚੱਲ ਰਿਹਾ, ਉਹਨਾਂ ਨੂੰ ਫਲਾਣਾ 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 ਬਿਮਾਰੀਆਂ ਨੇ, ਇਸ ਕਰਕੇ ਉਹਨਾਂ ਨੂੰ ਅਸੀਂ ਰੱਖਿਆ ਗਿਆ, ਪਰ ਰੱਖਿਆ ਅਸੀਂ ਜਨਰਲ ਵਾਰਡ ਦੇ ਵਿੱਚ, ਉਹਨਾਂ ਨੂੰ ਕੋਈ ਸਪੈਸ਼ਲ ਟ੍ਰੀਟਮੈਂਟ ਨਹੀਂ ਦੇ ਰਹੇ।
ਹਰਪ੍ਰੀਤ ਜੀ, ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਜਿਹੜੀ ਹਸਪਤਾਲ ਵਾਲਿਆਂ ਨੂੰ ਪੁੱਛਣ ਵਾਲੀ ਹੈ, ਪਹਿਲਾਂ ਸਵੇਰ ਤੋਂ ਜਵਾਬ ਨਹੀਂ ਦੇ ਰਹੇ ਕੋਈ, ਹੁਣ ਸ਼ਾਮ ਨੂੰ ਬਣਿਆ ਬਣਾਇਆ ਜਵਾਬ ਦੇ ਰਹੇ ਆ।
ਹੂੰ ਜੀ।
ਇਹਨਾਂ ਨੂੰ ਇਹ ਪੁੱਛੋ ਕਿ ਤੁਸੀਂ ਇਹਨਾਂ ਨੂੰ 11 ਮਈ ਤੋਂ ਲੈ ਕੇ 6 ਜੂਨ ਤੱਕ ਕਾਰਡੀਓਲੋਜੀ ਡਿਪਾਰਟਮੈਂਟ ਦੇ ਵਿੱਚ ਰੱਖਿਆ, ਉੱਥੇ ਕਿਹੜੀ ਤੁਸੀਂ ਸਰਜਰੀ ਪਰਫਾਰਮ ਕੀਤੀ, ਕਿਹੜਾ ਕੋਈ ਸਪੈਸ਼ਲ ਟ੍ਰੀਟਮੈਂਟ ਪਰਫਾਰਮ ਕੀਤਾ ਜਿਹੜਾ ਉਹਨਾਂ ਨੂੰ 27 ਦਿਨ ਤੱਕ ਤੁਹਾਨੂੰ ਇੱਥੇ ਐਡਮਿਟ ਰੱਖਣਾ ਪਿਆ?
ਹੂੰ ਹੂੰ ਹੂੰ
ਇਹੋ ਜਿਹਾ ਕਿਹੜਾ ਡਾਕਟਰ ਹੈ ਜਿਹੜਾ 27 ਦਿਨ ਤੱਕ ਇਕੱਲਾ ਡਾਇਗਨੋਸਿਸ ਕਰੀ ਜਾਂਦਾ? ਕੋਈ ਉਹਦੇ 'ਚ ਪ੍ਰੋਸੀਜਰ ਨਹੀਂ, ਕੋਈ ਸਰਜਰੀ ਨਹੀਂ ਇਹਨਾਂ ਨੇ ਮੇਜਰ ਪਰਫਾਰਮ ਕੀਤੀ ਜਿਹੜੀ ਇਹ ਦੱਸ ਸਕਣ ਤੇ ਸਾਨੂੰ ਦਿਖਾ ਸਕਣ।
ਹੂੰ ਹੂੰ
ਤੇ ਨਾਲ ਤੁਸੀਂ ਇਹ ਦੇਖੋ ਕਿ ਉਸ ਤੋਂ ਬਾਅਦ ਜਦੋਂ ਇਹਨਾਂ ਦੇ ਸਾਡੇ ਸੋਰਸਿਸ ਦੱਸਦੇ ਆ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਉੱਥੋਂ ਡਿਸਚਾਰਜ ਕੀਤਾ ਗਿਆ, ਉਸ ਤੋਂ ਬਾਅਦ ਅਗਲੇ ਦਿਨ ਹੀ ਫੇਰ ਜਿਹੜੇ HS ਰੇਖੀ ਜੀ ਨੇ ਉਹਨਾਂ ਨੂੰ CMO ਬੁਲਾਇਆ ਗਿਆ ਤੇ ਉੱਥੋਂ ਉਸ ਤੋਂ ਬਾਅਦ ਇਹਨਾਂ ਨੂੰ ਫੇਰ ਦੁਬਾਰਾ ਐਡਮਿਟ ਕੀਤਾ ਗਿਆ ਤੇ ਉਸ ਤੋਂ ਬਾਅਦ HS ਰੇਖੀ ਜੀ ਨੇ ਰਿਜ਼ਾਈਨ ਵੀ ਕਰ ਦਿੱਤਾ।
ਹੂੰ ਹੂੰ ਜੀ। ਹੂੰ ਹੂੰ
ਤੇ ਇਹ ਸਵਾਲ ਸਾਰੇ ਹੀ ਨੇ ਕਿ ਦੱਸੋ ਕਿ ਹੁਣ ਵੀ 7 ਦਿਨ ਹੋ ਗਏ ਯੂਰੋਲੋਜੀ ਡਿਪਾਰਟਮੈਂਟ ਦੇ ਵਿੱਚ।
ਜੀ।
ਇਹ ਡਿਪਾਰਟਮੈਂਟ ਬਾਰੇ ਸਾਰਿਆਂ ਨੂੰ ਪਤਾ ਕਿਹੜਾ, ਦੱਸੋ 7 ਦਿਨ ਦੇ ਵਿੱਚ ਤੁਸੀਂ ਕਿਹੜੀ ਮੇਜਰ ਚੀਜ਼ ਕੀਤੀ ਹੈ?
ਹੂੰ
ਹੁਣ ਇਹਨਾਂ ਦੇ ਜਿਹੜੇ ਡਿਪਾਰਟਮੈਂਟ ਦੇ ਹੈੱਡ ਨੇ ਯੂਰੋਲੋਜੀ ਦੇ, ਉਹ ਤਾਂ ਔਨ ਰਿਕਾਰਡ HT ਦੇ ਵਿੱਚ ਮੰਨੇ ਆ ਕਿ ਅਸੀਂ ਤਾਂ ਸਿਰਫ ਅਜੇ ਡਾਇਗਨੋਸਿਸ ਹੀ ਕਰੀ ਜਾਂਦੇ ਹਾਂ।
ਹੂੰ ਜੀ। ਹੂੰ
ਕਿਹੜੇ ਇਹੋ ਜਿਹੇ ਮਤਲਬ ਤੁਸੀਂ ਇਨਵੈਸਟੀਗੇਸ਼ਨ ਕਰਦੇ ਪਏ ਹੋ ਕਿ ਜਿਹੜਾ 7 ਦਿਨ ਤੱਕ ਤੁਹਾਡੇ ਤੋਂ ਹੋਇਆ ਨਹੀਂ ਤੇ ਪਹਿਲਾਂ 27 ਦਿਨ ਦੇ ਵਿੱਚ ਨਹੀਂ ਹੋਇਆ?
ਹੂੰ
ਮਤਲਬ ਇਹ ਸੀਰੀਅਸ ਕੁਐਸਚਨ ਹੈ।
ਹੂੰ
ਤੁਸੀਂ ਬਾਕੀ ਇਹ ਕਹਿ ਰਹੇ ਜਨਰਲ ਵਾਰਡ ਤੇ ਹੋਰ ਵਾਰਡ, ਇਹ ਇਹਨਾਂ ਨੇ ਜਿਹੜੇ ਦੋ ਡਿਪਾਰਟਮੈਂਟ ਨੇ ਇਹਨਾਂ ਦੀ ਕਿਉਂ ਵਾਰਡਸ ਤੇ ਕਮਰਿਆਂ ਦੇ ਵਿੱਚ ਰੱਖਿਆ?
ਹੂੰ ਹਾਂ
ਕਿਉਂਕਿ ਇਹ ਦੋਨੇ ਵਾਰਡ, ਜਿਹੜੇ ਦੋਨੇ ਡਿਪਾਰਟਮੈਂਟ ਨੇ ਨਾ ਜੀ ਹਰਪ੍ਰੀਤ ਜੀ, ਇਹਨਾਂ ਦੇ ਵਾਰਡ ਵੀ ਏਸੀ ਨੇ ਤੇ ਇਹਨਾਂ ਦੇ ਕਮਰੇ ਵੀ ਏਸੀ ਨੇ।
ਜੀ, ਏਸੀ ਨੇ, ਯੈਸ, ਹਾਂ ਬਿਲਕੁਲ ਠੀਕ।
ਹੋਰ ਬਾਕੀ ਹਸਪੀਟਲ ਸਾਰਾ ਏਸੀ ਨਹੀਂ ਹੈਗਾ।
ਹੂੰ ਹੂੰ ਬਿਲਕੁਲ ਠੀਕ ਹੈ। ਅੱਛਾ, ਇੱਕ ਗੱਲ ਇਹ ਦੱਸਿਓ ਮਾਣਕ ਗੋਇਲ ਸਾਹਿਬ।
ਤੇ ਉਹੀ ਐਮਐਲਏ ਸਾਹਿਬ ਨੂੰ ਉਹੀ ਕੋਈ ਪ੍ਰੋਬਲਮਸ ਆ ਰਹੀਆਂ ਨੇ ਜਿੱਥੇ ਏਸੀ ਲੱਗੇ ਹੋਏ ਨੇ।
ਹਾਂ ਜੀ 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 ਗੋਇਲ ਸਾਹਿਬ, ਸਵਾਲ ਇਹ ਜ਼ਰੂਰ ਖੜਾ ਹੁੰਦਾ ਹੈ ਕਿ ਤੁਹਾਨੂੰ ਲੱਗਦਾ ਕਿ ਇਹ ਫਿਰ ਪ੍ਰੈਸ਼ਰਾਈਜ਼ਡ ਹੈਗਾ ਡਿਪਾਰਟਮੈਂਟ ਵੀ, ਡਾਕਟਰ ਸਾਹਿਬ ਵੀ, ਕਿਉਂਕਿ ਜਿਸ ਤਰ੍ਹਾਂ ਜਿਸ ਤਰੀਕੇ ਦੇ ਨਾਲ ਜਵਾਬ ਦੇਣਾ ਚਾਹੀਦਾ ਸੀ, ਖੁੱਲ੍ਹ ਕੇ ਜਵਾਬ ਨਾ ਦਿੱਤਾ ਜਾਣਾ ਜਾਂ ਮੈਡੀਕਲ ਸੁਪਰਡੈਂਟ ਵੱਲੋਂ ਅੱਜ ਅਸਤੀਫਾ ਦੇ ਦਿੱਤਾ ਜਾਣਾ, ਇਹ ਆਪਣੇ ਆਪ ਦੇ ਵਿੱਚ ਕਈ ਸਵਾਲ ਖੜੇ ਕਰਦਾ।
ਹਾਂਜੀ ਸਰ, ਅਨਡਾਊਟਲੀ ਤੁਸੀਂ ਦੇਖੋ, ਸਵੇਰੇ ਟ੍ਰਿਬਿਊਨ ਨੇ ਇਹਨਾਂ ਤੋਂ ਕੋਟ ਮੰਗਿਆ, ਉਦੋਂ ਇੱਕ ਡਾਕਟਰ ਤੇ ਤਾਂ ਕਿਹਾ ਕਿ ਜੇ ਅਸੀਂ ਕੁਝ ਬੋਲਿਆ ਸਾਡਾ ਕੀ ਬਣੂਗਾ।
ਹਾਂ ਹਾਂ
ਦੂਜੇ ਕਹਿੰਦੇ ਜੀ ਮੈਂ ਬਿਜ਼ੀ ਹਾਂ ਜੀ, ਮੈਂ ਮੀਟਿੰਗ ਦੇ ਵਿੱਚ ਹਾਂ, ਜਦੋਂ ਉਹਨਾਂ ਤੋਂ ਮੰਗਿਆ। ਤੇ ਹੁਣ ਸ਼ਾਮ ਨੂੰ ਇਹ ਬਣਿਆ ਬਣਾਇਆ ਲਿਖਿਆ ਲਿਖਾਇਆ ਜਵਾਬ ਲੈ ਕੇ ਆਉਂਦੇ ਆ।
ਹੂੰ ਹੂੰ
ਪਰ ਇਹਨਾਂ ਤੋਂ ਪੁੱਛੋ ਕਿ ਜਿਹੜੇ ਤੁਹਾਡੇ HS ਰੇਖੀ ਜੀ ਨੇ, ਉਹਨਾਂ ਨੂੰ ਤੁਸੀਂ ਕਿਉਂ ਪ੍ਰੈਸ਼ਰਾਈਜ਼ ਕੀਤਾ, ਕਿਉਂ ਉਹਨਾਂ ਨੇ ਰਿਜ਼ਾਈਨ ਕੀਤਾ?
ਹੂੰ
ਤੇ ਉਹ ਸਾਰੇ ਜੇ ਤੁਹਾਨੂੰ ਔਨ ਰਿਕਾਰਡ ਤੇ ਨਹੀਂ ਦੱਸਣਗੇ, ਆਫ ਰਿਕਾਰਡ ਦੱਸ ਦੇਣਗੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਕੰਮ ਕਰਾਇਆ ਜਾ ਰਿਹਾ, ਤੇ ਹੁਣ ਵੀ ਡਾਕਟਰਸ ਨੂੰ ਕਿਸ ਤਰੀਕੇ ਦੇ ਨਾਲ ਪ੍ਰੈਸ਼ਰਾਈਜ਼ ਕਰਕੇ ਇਹ ਜਿਹੜੇ ਦਿੱਤੇ ਜਾ ਰਹੇ ਆ।
ਹੂੰ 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 ਹੂੰ
ਤੇ ਜੇ ਤੁਸੀਂ ਕੋਈ ਵੀ ਜਿਹੜੇ ਐਕਸਪਰਟ ਨੇ ਇਸ ਮੈਡੀਕਲ ਗਰਾਊਂਡ ਦੇ, ਤੁਸੀਂ ਦੱਸੋ ਕਿ ਕਿਹੜੇ ਮਰੀਜ਼ ਦਾ 27 ਦਿਨ ਤੱਕ ਪਹਿਲਾਂ ਤੇ 7 ਦਿਨ ਤੱਕ ਬਾਅਦ ਬਿਨਾਂ ਕੋਈ ਇੰਨਾ ਜ਼ਿਆਦਾ ਮੇਜਰ ਕੋਈ ਸਰਜਰੀ ਕੀਤੇ, ਕੋਈ ਵੱਡਾ ਪ੍ਰੋਸੀਜਰ ਕੀਤੇ ਹੋਏ ਇਦਾਂ ਹਸਪੀਟਲ ਦੇ ਵਿੱਚ ਰੱਖਿਆ ਜਾਂਦਾ?
ਜੀ ਹੂੰ ਹਾਂ, ਉਹਨਾਂ ਨੂੰ ਹਸਪੀਟਲ ਰੱਖਿਆ ਹੋਇਆ। ਹਾਂ
ਜੇ ਕਿਸੇ ਵੀ ਕੈਦੀ ਨੂੰ ਪ੍ਰੋਬਲਮ ਹੁੰਦੀ ਹੈ, ਕਿਸੇ ਵੀ ਕੈਦੀ ਨੂੰ ਪ੍ਰੋਬਲਮ ਹੁੰਦੀ ਹੈ, ਪਹਿਲੀ ਗੱਲ ਤੇ ਉੱਥੇ ਟ੍ਰੀਟਮੈਂਟ ਹੁੰਦਾ।
ਹੂੰ ਹੂੰ
ਹੁਣ ਤੁਸੀਂ ਦੇਖੋ, ਨਵਜੋਤ ਸਿੰਘ ਸਿੱਧੂ ਹਸਪੀਟਲ ਦੇ ਵਿੱਚ ਸੀ, ਉੱਥੇ ਜਾਂਦੇ ਸੀ, ਆਰਥੋ ਵਾਲੇ ਵੀ ਜਾਂਦੇ ਸੀ, ਚੈਸਟ ਵਾਲੇ ਵੀ ਜਾਂਦੇ ਸੀ, ਪ੍ਰੋਬਲਮਸ ਉੱਥੇ।
ਜੀ ਹਾਂ ਹਾਂ ਹਾਂ
ਪਰ ਇਹਨਾਂ ਨੂੰ ਇੱਥੇ ਕਿਉਂ ਰੱਖਿਆ ਹੋਇਆ? ਉਸ ਤੋਂ ਬਾਅਦ ਨਾਲ ਦੀ ਨਾਲ ਜੇ ਕੋਈ ਪ੍ਰੋਬਲਮ ਹੁੰਦੀ ਹੈ, ਹਸਪੀਟਲ ਦੇ ਵਿੱਚੋਂ ਟ੍ਰੀਟਮੈਂਟ ਕਰਾ ਕੇ ਉੱਥੇ ਇਨਵੈਸਟੀਗੇਸ਼ਨ ਹੋ ਜਾਂਦੀ ਹੈ, ਜਾਂ ਕੋਈ ਟੈਸਟ ਕਰਾਉਣੇ ਆ, ਕੋਈ ਜੇ ਕੋਈ ਮੇਜਰ ਹੈ ਤਾਂ ਸਰਜਰੀ ਹੈ ਤਾਂ ਰੱਖ ਕੇ ਉਹ ਵੀ ਕਰਕੇ ਭੇਜ ਦਿੱਤਾ ਜਾਂਦਾ, ਬਾਕੀ ਟ੍ਰੀਟਮੈਂਟ ਉੱਥੇ ਹੁੰਦਾ।
ਹਾਂ ਹੂੰ ਹਾਂ ਹੂੰ ਹੂੰ ਬਿਲਕੁਲ ਠੀਕ ਹੈ।
ਇਹ ਦੱਸਣ ਨਾ ਕਿ ਕੀ ਕੀਤਾ ਅਸੀਂ ਸਾਰਾ ਇਹ, ਕਿਉਂਕਿ ਪਬਲਿਕ ਰਿਪਰੈਜ਼ੈਂਟੇਟਿਵ ਨੇ ਇਹ।
ਇਸੇ ਕਰਕੇ ਵਿਤਕਰਾ ਕਿਉਂ? ਬਹੁਤ ਸਾਰੇ, ਹਾਂਜੀ ਬਿਲਕੁਲ ਠੀਕ ਹੈ, ਅਸੀਂ ਲਗਾਤਾਰ ਖਬਰਾਂ ਕਵਰ ਵੀ ਕਰਦੇ ਰਹਿੰਦੇ ਹਾਂ। ਬਹੁਤ ਸਾਰੇ ਅਜਿਹੇ ਕੈਦੀ ਨੇ ਜਿਨ੍ਹਾਂ ਨੂੰ ਕੋਈ ਮੈਡੀਕਲ ਪ੍ਰੋਬਲਮ ਆਉਂਦੀ ਹੈ, ਉਹਨਾਂ ਨੂੰ ਰਜਿੰਦਰਾ ਹਸਪੀਟਲ ਜਾਂ PGI shift ਕੀਤਾ ਜਾਂਦਾ ਹੈ, ਇੱਕ ਦਿਨ ਲਈ, 2 ਦਿਨ ਲਈ, ਦਵਾਈ ਲੈ ਕੇ ਵਾਪਸ ਆ ਗਏ, ਚੈੱਕਅਪ ਕਰਾ ਕੇ ਵਾਪਸ ਆ ਗਏ, ਐਕਸਰੇ ਕਰਾਉਣਾ ਹੈ, ਕੁਝ ਕਰਾਉਣਾ, ਉਹ ਸਾਰੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ। ਪਰ ਇੰਨੇ ਲੰਬੇ ਸਮੇਂ ਦੇ ਲਈ ਹਸਪੀਟਲ ਦੇ ਵਿੱਚ ਦਾਖਲ ਕਰਾਏ ਜਾਣਾ, ਉਸ ਤੋਂ ਬਾਅਦ ਕੋਈ ਅਪਡੇਟ ਨਾ ਹੋਣਾ, ਇਹ ਸਵਾਲ ਜ਼ਰੂਰ ਖੜਦਾ। ਦਮਨ ਮੇਰੇ ਨਾਲ ਮੌਜੂਦ ਨੇ ਰਜਿੰਦਰਾ ਹਸਪਤਾਲ ਤੋਂ ਬਾਹਰ। ਰਜਿੰਦਰਾ ਹਸਪੀਟਲ ਦਾ ਘੜਿਆ ਘੜਾਇਆ ਜਵਾਬ ਤਾਂ ਦਮਨ ਆਪਾਂ ਸੁਣ ਲਿਆ, ਪਰ ਜ਼ਮੀਨੀ ਹਕੀਕਤ ਕੀ ਹੈ? ਬਤੌਰ ਰਿਪੋਰਟਰ ਤੁਸੀਂ ਅੰਦਰ ਗਏ ਹੋ, ਸਾਰਾ ਤੁਸੀਂ ਕੁਝ ਦੇਖਿਆ ਹੋਇਆ, ਕਾਫੀ ਦਿਨਾਂ ਤੋਂ ਦੇਖ ਵੀ ਰਹੇ ਹੋ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ
ਬਿਲਕੁਲ ਹਰਪ੍ਰੀਤ ਜੀ, ਜਿਸ ਮਸਲੇ ਤੇ ਸਵੇਰ ਤੋਂ ਲਗਾਤਾਰ ਸਿਆਸਤ ਵੀ ਗਰਮਾਈ ਹੈ, ਇੱਕ ਵਾਰ ਉਹ ਕਮਰਾ ਜ਼ਰੂਰ ਦਿਖਾ ਦਈਏ, ਕਿਉਂਕਿ ਬਿਲਡਿੰਗ ਦੇ ਅੰਦਰ ਅਲਾਉ ਤਾਂ ਹੁਣ ਕੀਤਾ ਨਹੀਂ ਜਾ ਰਿਹਾ, ਕਿਉਂਕਿ ਪਹਿਲਾਂ ਜ਼ਰੂਰ ਇੱਕਦਮ ਅਸੀਂ ਚਲੇ ਗਏ, ਵਿਚਕਾਰ ਵੜਨ ਦੀ ਕੋਸ਼ਿਸ਼ ਕੀਤੀ ਅੰਦਰ ਕਮਰੇ ਦੇ, ਜਦੋਂ ਬਾਹਰ ਤੱਕ ਪਹੁੰਚਦੇ ਹਾਂ, ਲੇਕਿਨ ਆਸ-ਪਾਸ ਦੇ ਲੋਕਾਂ ਨੂੰ ਜਦੋਂ ਇਹ ਪਤਾ ਲੱਗਦਾ ਕਿ ਪੱਤਰਕਾਰ ਅੰਦਰ ਆ ਰਹੇ ਨੇ, ਉਸ ਵੇਲੇ ਹੀ ਜਿਹੜਾ ਉਹ ਦਰਵਾਜ਼ਾ ਬੰਦ ਕਰ ਲਿੱਤਾ ਜਾਂਦਾ।
ਜੀ।
ਔਰ ਦਰਵਾਜ਼ਾ ਜਿਸ ਵੱਲੋਂ ਬੰਦ ਕੀਤਾ ਗਿਆ, ਉਹ ਜਾਣਕਾਰੀ ਦੇ ਮੁਤਾਬਕ ਇਹ ਦੱਸਿਆ ਗਿਆ ਕਿ ਉਹ ਗੱਜਣ ਮਾਜਰਾ ਸਾਹਿਬ ਦੀ ਜਿਹੜੀ ਸੇਵਾ ਦੇ ਲਈ ਰੱਖਿਆ ਗਿਆ, ਜੋ ਚਾਹ ਪਾਣੀ ਜਾਂ ਉਹਨਾਂ ਦਾ ਬਿਸਤਰ ਬੁਸਤਰ ਸਾਫ਼ ਕਰਨ ਦੇ ਲਈ ਇੱਕ ਪ੍ਰਾਈਵੇਟ ਇਨਸਾਨ ਜੋ ਇੱਕ ਪੁਲਿਸ ਮੁਲਾਜ਼ਮ ਨੂੰ ਇਸ਼ਾਰਾ ਕਰਕੇ ਗੇਟ ਤੋਂ ਬਾਹਰ ਕਰ ਦਿੰਦਾ। ਇਹ ਇੱਕ ਵੀਡੀਓ ਵੀ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ, ਜੋ ਵੀਡੀਓ ਅਸੀਂ ਖੁਦ ਜਿਹੜੀ ਉਹ ਬਣਾਈ ਹੈਗੀ ਹੈ। ਮੌਕੇ ਤੇ ਜਾ ਕੇ ਜਦੋਂ ਇਹ ਦਰਵਾਜ਼ਾ ਬੰਦ ਹੋ ਰਿਹਾ ਸੀ, ਜਦੋਂ ਮੁਲਾਜ਼ਮਾਂ ਨੂੰ ਸਵਾਲ ਵੀ ਕੀਤੇ ਕਿ ਤੁਸੀਂ ਕਿਉਂ ਇਸ ਥਾਂ ਤੇ ਬੈਠੇ ਹੋ, ਕਿਉਂਕਿ ਸਵੇਰ ਤੋਂ ਇਹ ਚਰਚਾ ਸੀ ਕਿ ਜੋ ਵਿਧਾਇਕ ਨੇ ਗੱਜਣ ਮਾਜਰਾ ਉਹ ਵਾਰਡ ਦੇ ਵਿੱਚ ਮੌਜੂਦ ਨੇਗੇ। ਔਰ ਉਸ ਤੋਂ ਪਹਿਲਾਂ ਵੀ ਇੱਕ ਵਾਰ ਹਰਪ੍ਰੀਤ ਜੀ ਇਹ ਵਾਰਡ ਦੇ ਵਿੱਚ ਆਏ ਸੀ ਕਿ ਜਦੋਂ ਤੀਜੀ ਮੰਜ਼ਿਲ ਦੇ ਵਿੱਚ ਕਾਰਡੀਓਲੋਜੀ ਡਿਪਾਰਟਮੈਂਟ ਦੇ ਵਿੱਚ ਸੀਗੇ, ਉਸ ਦੌਰਾਨ ਵੀ, ਕਿਉਂਕਿ ਇਹ ਵਾਰਡ ਦੇ ਵਿੱਚ ਕਾਫੀ ਸਾਰੇ ਬੈੱਡ ਲੱਗੇ ਹੋਏ ਨੇਗੇ, ਲੇਕਿਨ ਉਸ ਦੇ ਵਿੱਚੋਂ ਕੁਝ ਹੀ ਬੈੱਡਾਂ ਤੇ ਮਰੀਜ਼ ਨੇਗੇ ਔਰ ਇੱਕ ਥਾਂ ਜਿਹੜੀ ਅਲੱਗ ਤੋਂ ਸੀਗੀ ਜਿਸ ਦੇ ਵਿੱਚ ਵਿਧਾਇਕ ਗੱਜਣ ਮਾਜਰਾ ਜੋ ਕਿ 5-7 ਬੈੱਡ ਜਿਹੜੇ ਨੇ ਆਸ-ਪਾਸ ਦੇ ਖਾਲੀ ਸੀਗੇ ਔਰ ਉਸ ਦੇ ਵਿਚਾਲੇ ਬਿਲਕੁਲ ਜਿਹੜਾ ਉਹ ਗੱਜਣ ਮਾਜਰਾ ਬੈਠੇ ਹੋਏ ਸੀਗੇ। ਔਰ ਇਹ ਵੀ ਜਾਣਕਾਰੀ ਸੀਗੀ ਕਿ ਆਪਣੇ ਜਿਹੜੇ ਵਰਕਰ ਨੇ ਉਹਨਾਂ ਦੇ ਨਾਲ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਨੇ।
ਹੂੰ
ਇੱਕ ਵੱਡਾ ਸਵਾਲ ਹੈਗਾ ਕਿਉਂਕਿ ਉਸ ਸਮੇਂ ਮੀਟਿੰਗਾਂ ਹੋ ਵੀ ਰਹੀਆਂ ਸੀਗੀਆਂ ਜੋ ਮੌਕੇ ਤੇ ਆ ਕੇ ਤਸਵੀਰਾਂ ਵੇਖੀਆਂ।
ਹੂੰ ਹੂੰ ਬਿਲਕੁਲ, ਇਹ ਤਸਵੀਰਾਂ ਵੀ ਦਿਖਾਈਆਂ ਜਾਣ, ਫੁੱਲ ਸਕਰੀਨ ਤੇ ਤਸਵੀਰਾਂ ਵੀ ਦਿਖਾਈਆਂ ਜਾਣ ਜੀ।
ਇਹ ਮੌਕੇ ਦੀਆਂ ਤਸਵੀਰਾਂ ਸੀਗੀਆਂ ਜਦੋਂ ਉਸ ਸਮੇਂ ਇਹ ਪੁਲਿਸ ਮੁਲਾਜ਼ਮ ਸਾਹਮਣੇ ਬੈਠੇ ਹੁੰਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਤੁਸੀਂ ਇੱਥੇ ਕਿਉਂ ਬੈਠੇ ਹੋ, ਕਿਸ ਦੀ ਸੁਰੱਖਿਆ ਦੇ ਲਈ ਬੈਠੇ ਹੋ, ਕੀ ਤੁਹਾਨੂੰ ਹਸਪਤਾਲ ਦੇ ਵੱਲੋਂ ਕੋਈ ਡਿਊਟੀ ਲਾਈ ਗਈ ਹੈ?
ਹੂੰ
ਤੇ ਉਸ ਦੇ ਉੱਪਰ ਚੁੱਪੀ ਧਾਰੀ ਕਰਕੇ ਜੋ ਪੁਲਿਸ ਮੁਲਾਜ਼ਮ ਨੇ ਉਸ ਦਾ ਜਵਾਬ ਜਿਹੜਾ ਮੁਸਾਫਕ ਜਿਹੜਾ ਉਹ ਨਹੀਂ ਸਮਝਿਆ।
ਹੂੰ
ਲੇਕਿਨ ਜੋ ਜਾਣਕਾਰੀ ਜੋ ਉੱਥੇ ਜਾ ਕੇ ਵੇਖਿਆ ਗਿਆ ਉਸ ਦੇ ਵਿੱਚ ਇਹ ਸਾਫ਼ ਤੌਰ ਤੇ ਨਜ਼ਰ ਆਉਂਦਾ ਸੀਗਾ ਕਿ ਕਿਸ ਤਰੀਕੇ ਦੀ ਜਿਹੜੀ ਆ ਉਹ ਨੈਗਲਸੀ ਹੈਗੀ ਹੈ, ਕਿਸ ਤਰੀਕੇ ਦੇ ਨਾਲ ਲਾਪਰਵਾਹੀ ਹੈਗੀ ਹੈ।
ਬਿਲਕੁਲ ਠੀਕ ਹੈ। ਆਪਣੇ ਦਰਸ਼ਕਾਂ ਨੂੰ ਥੋੜੀ ਜਿਹੀ ਹੋਰ ਜਾਣਕਾਰੀ ਵੀ ਦੇ ਦਈਏ।
ਖਾਸ ਤੌਰ ਤੇ ਜਦੋਂ
ਦਮਨ, ਇਹ ਰਜਿੰਦਰਾ ਹਸਪੀਟਲ ਦੀ ਇਹ ਜਿਹੜਾ ਇਹ ਇਮਾਰਤ ਦੇਖ ਰਹੇ ਹੋ, ਇੱਕ ਵਾਰ ਇਮਾਰਤ ਦਮਨ ਦਿਖਾ ਦਿਓ। ਇਹ ਸੁਪਰ ਸਪੈਸ਼ਲਿਸਟੀ ਇਮਾਰਤ ਹੈਗੀ ਹੈ ਜਿਹੜੀ ਕਿਸੇ ਵੀ ਵੱਡੇ ਪ੍ਰਾਈਵੇਟ ਹਸਪੀਟਲ ਤੋਂ ਘੱਟ ਨਹੀਂ ਹੈ। ਆਮ ਤੌਰ ਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਤੁਸੀਂ ਦੇਖਦੇ ਹੋ ਢੰਗ ਨਾਲ ਪੱਖੇ ਵੀ ਨਹੀਂ ਚੱਲ ਰਹੇ ਹੁੰਦੇ, ਪਰ ਇਹ ਸੁਪਰ ਸਪੈਸ਼ਲਿਸਟੀ ਬਿਲਡਿੰਗ ਹੈਗੀ ਹੈ, ਨਵਾਂ ਹਸਪੀਟਲ ਬਣਿਆ ਹੈਗਾ ਜਿਹੜਾ ਫੁੱਲੀ ਏਅਰ ਕੰਡੀਸ਼ਨ ਹੈ, ਇਹ ਸੈਂਟਰਲਾਈਜ਼ਡ ਏਅਰ ਕੰਡੀਸ਼ਨ ਹੈ। ਇੱਥੇ ਤਮਾਮ ਉਹ ਸੁੱਖ ਸੁਵਿਧਾਵਾਂ ਮੌਜੂਦ ਨੇ ਜਿਹੜੀਆਂ ਪ੍ਰਾਈਵੇਟ ਹਸਪੀਟਲ ਦੇ ਵਿੱਚ ਹੁੰਦੀਆਂ ਨੇ। ਦਮਨ, ਕੀ ਮੈਂ ਠੀਕ ਕਹਿ ਰਿਹਾ? ਜੇ ਕੁਝ ਐਡ ਆਨ ਕਰਨਾ ਚਾਹੁੰਦੇ ਹੋ ਤੁਸੀਂ ਦੱਸੋ ਜ਼ਰੂਰ।
ਬਿਲਕੁਲ ਹਰਪ੍ਰੀਤ ਜੀ, ਕਿਉਂਕਿ ਇਹ ਉਹ ਦੁਰਸਤ ਕੀਤਾ ਸੀਗਾ ਸਰਕਾਰੀ ਹਸਪਤਾਲ ਕਿ ਜਦੋਂ ਸਰਕਾਰੀ ਹਸਪਤਾਲ ਦੇ ਵਿੱਚ ਕੋਈ ਇਲਾਜ ਕਰਾਉਣ ਜਾਵੇ ਤਾਂ ਉਸ ਨੂੰ ਇੱਕ ਫੀਲ ਆਵੇ ਕਿ ਫ੍ਰੀ ਦੇ ਵਿੱਚ ਵੀ ਅਸੀਂ ਇੱਕ ਪ੍ਰਾਈਵੇਟ ਹਸਪਤਾਲ ਵਾਂਗੂ ਇਲਾਜ ਕਰਾ ਰਹੇ ਹੈਗੇ ਹਾਂ, ਜਿਸ ਦੇ ਕਰਕੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵੇਲੇ ਇਸ ਦੀ ਜਿਹੜੀ ਉਹ ਸ਼ੁਰੂਆਤ ਹੋਈ ਸੀਗੀ।
ਹੂੰ
ਮਹਾਰਾਣੀ ਪਰਨੀਤ ਕੌਰ ਖੁਦ ਜਿਹੜਾ ਇਸ ਦਾ ਓਪਨਿੰਗ ਕਰਨ ਦੇ ਲਈ ਆਏ ਸੀਗੇ ਔਰ ਇਸ ਦੇ ਵਿੱਚ ਟ੍ਰੀਟਮੈਂਟ ਕੀਤਾ ਜਾਂਦਾ, ਸਪੈਸ਼ਲ ਵਾਰਡ ਜਿਹੜਾ ਸੀਗਾ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਤੋਂ ਇਸ ਦੀ ਸ਼ੁਰੂਆਤ ਹੋਈ ਸੀਗੀ।
ਹੂੰ
ਔਰ ਇਹ ਪੂਰਾ ਏਅਰ ਕੰਡੀਸ਼ਨ ਹੈ ਕਿਉਂਕਿ ਇਸ ਦੇ ਵਿੱਚ ਏਸੀ ਜਿਹੜੇ ਨੇ ਉਹ ਲੱਗੇ ਹੋਏ ਨੇਗੇ ਔਰ ਸਾਰੇ ਮੇਜਰ ਜਿਹੜੇ ਡਿਪਾਰਟਮੈਂਟਸ ਨੇ ਉਹ ਇਸੀ ਜਿਹੜੇ ਪੂਰੀ ਇਮਾਰਤ ਦੇ ਅੰਦਰ ਹੈਗੇ ਨੇ। ਇਹ ਇੱਕ ਬੜਾ ਵੱਡਾ ਇਮਾਰਤੀ ਜੇਕਰ ਕਹਿ ਸਕਦੇ ਹਾਂ ਔਰ ਸਭ ਤੋਂ VIP ਵੀ ਜੇਕਰ ਕਿਹਾ ਜਾਂਦਾ ਹੈ, ਕਿਉਂਕਿ ਇਸ ਦੇ ਵਿੱਚ ਜਿਹੜੇ ਪੇਸ਼ੈਂਟ ਬਹੁਤ ਕ੍ਰਿਟੀਕਲ ਹੁੰਦੇ ਨੇ ਉਹ ਪੇਸ਼ੈਂਟ ਇਸ ਥਾਂ ਦੇ ਉੱਪਰ ਲਿਆਏ ਜਾਂਦੇ ਨੇ। ਲੇਕਿਨ ਜਿੱਥੇ ਡਾਕਟਰ ਸਾਹਿਬ ਦਾ ਜ਼ਿਕਰ ਕਰ ਲਿਆ ਜਾਵੇ, ਕਿਉਂਕਿ ਜੋ ਡਾਕਟਰ ਹਰਗੋਬਿੰਦ ਜੀ ਨੇ ਜ਼ਿਕਰ ਕੀਤਾ ਹੈਗਾ ਜਿਸ ਦੇ ਵਿੱਚ ਉਹ ਕਹਿ ਰਹੇ ਨੇਗੇ ਕਿ ਕਿਸ ਤਰੀਕੇ ਦੇ ਨਾਲ ਕਿ ਇਹ ਸ਼ੂਗਰ ਦੇ ਪੇਸ਼ੈਂਟ ਸੀਗੇ, ਮੈਨੂੰ 7 ਤਰੀਕ ਨੂੰ 5 ਵਜੇ ਫੋਨ ਆਉਂਦਾ ਕਿ ਇਹ ਪੇਸ਼ੈਂਟ ਨੇਗੇ ਔਰ ਇਹਨਾਂ ਨੂੰ ਚੈੱਕ ਕਰਨਾ ਹੈਗਾ।
ਜੀ ਜੀ ਹਾਂ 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 ਹਾਂ
ਜਦੋਂ ਮੈਂ ਵੇਖਿਆ ਤਾਂ ਉਹਨਾਂ ਦੇ ਜਿਹੜਾ ਯੂਰੀਨ ਹੈ ਉਹ ਬਾਰ-ਬਾਰ ਰੁਕ ਨਹੀਂ ਰਿਹਾ ਸੀ, ਬਾਰ-ਬਾਰ ਜਿਹੜਾ ਯੂਰੀਨ ਹੈ ਉਹ ਆ ਰਿਹਾ ਸੀਗਾ।
ਹਾਂ ਹਾਂ ਹਾਂ
ਇਹ ਇੱਕ ਨਵੀਂ ਸਟੇਟਮੈਂਟ ਜਿਹੜੀ ਉਹ ਕਹਿ ਸਕਦੇ ਹਾਂ ਕਿ ਇਸ ਦੇ ਵਿੱਚ ਸਾਹਮਣੇ ਆਇਆ, ਕਿਉਂਕਿ ਜਦੋਂ 6 ਤਰੀਕ ਦਾ, ਕਿਉਂਕਿ ਮਾਣਿਕ ਗੋਇਲ ਨੇ ਜੋ RTI ਦੇ ਵਿੱਚ ਕਿਹਾ ਜਾਂ ਲਗਾਤਾਰ ਚੈਨਲ ਦੇ ਉੱਪਰ ਕਹਿ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ 6 ਤਰੀਕ ਨੂੰ ਛੁੱਟੀ ਕਰ ਦਿੱਤੀ ਗਈ ਸੀਗੀ ਔਰ 7 ਤਰੀਕ ਨੂੰ ਦੁਬਾਰਾ ਜਿਹੜਾ ਉਹ ਦਾਖਲਾ ਇਸ ਯੂਰੋਲੋਜੀ ਡਿਪਾਰਟਮੈਂਟ ਦੇ ਵਿੱਚ ਕਰਾਇਆ ਗਿਆ ਹੈਗਾ ਔਰ ਉਸ ਦੇ ਵਿੱਚ ਇਹ ਬਿਮਾਰੀਆਂ, ਕਿਉਂਕਿ ਉਹ ਇਹ ਕਿਹਾ ਗਿਆ ਕਿ ਸ਼ੂਗਰ ਦੀ ਬਿਮਾਰੀ ਸੀ, ਜਿਸ ਕਰਕੇ ਡਾਇਬੀਟਿਸ ਕਰਕੇ ਇਹ ਸਾਰਾ ਕੰਮ ਜਿਹੜਾ ਉਹ ਖਰਾਬ ਹੋ ਰਿਹਾ ਸੀਗਾ।
ਹੂੰ ਠੀਕ ਹੈ। ਇੱਕ ਬੜਾ ਛੋਟਾ ਜਿਹਾ ਸਵਾਲ, ਫਿਰ ਮੈਂ ਪ੍ਰੀਤ ਮਹਿਤਾ ਕੋਲ ਜਾਣਾ ਹੈ।
ਔਰ
ਰੇਖੀ ਸਾਹਿਬ ਦਾ ਅਸਤੀਫਾ ਦੇਣਾ, ਇਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਨਹੀਂ ਆਇਆ? ਯਕਦਮ ਅਸਤੀਫਾ ਆ ਗਿਆ।
ਬਿਲਕੁਲ ਹਰਪ੍ਰੀਤ ਜੀ, ਕਿਉਂਕਿ ਇਹ ਉਸ ਮੌਕੇ ਤੇ ਹੋਇਆ ਜਦੋਂ ਇਹ ਪੂਰੀ ਚਰਚਾਵਾਂ ਚੱਲ ਰਹੀਆਂ ਸੀਗੀਆਂ ਔਰ ਜਿਹੜੀ ਤਰੀਕ ਦੱਸੀ ਜਾ ਰਹੀ, ਕਿਉਂਕਿ ਜੋ ਅਸਤੀਫੇ ਦੀ ਤਰੀਕ ਸਾਹਮਣੇ ਆਈ ਹੈ ਉਹ ਵੀ 7 ਤਰੀਕ ਜਿਹੜੀ ਉਹ ਸਾਹਮਣੇ ਆਈ ਹੈ, ਜਿਸ ਦਿਨ ਗੱਜਣ ਮਾਜਰਾ ਦੀ ਜਿਹੜੀ ਮੁੜ ਤੋਂ ਜਿਹੜਾ ਦਾਖਲਾ ਹੈ ਉਹ ਸਪੈਸ਼ਲ ਵਾਰਡ ਦੇ ਵਿੱਚ ਹੁੰਦਾ। ਇਹ ਸਵਾਲਾਂ ਦੇ ਘੇਰੇ ਦੇ ਵਿੱਚ ਜ਼ਰੂਰ ਆਉਂਦਾ, ਲੇਕਿਨ ਡਾਕਟਰ ਰੇਖੀ ਨੇ ਜੋ ਹਵਾਲਾ ਦਿੱਤਾ ਉਹ ਮੈਡੀਕਲ ਜਿਹੜੀ ਆ ਉਹ ਜਾਣਕਾਰੀ ਦਿੱਤੀ ਹੈ ਕਿ ਮੈਡੀਕਲ ਦੇ ਕਰਕੇ ਮੈਨੂੰ ਅਸਤੀਫਾ ਦੇ ਰਿਹਾ, ਇਹ ਇੱਕ ਜਾਣਕਾਰੀ ਦਿੱਤੀ ਗਈ ਹੈ।
ਜੀ ਬਿਲਕੁਲ ਠੀਕ।
ਲੇਕਿਨ ਸਵਾਲ ਇਹ ਹੈ ਕਿ ਡਾਕਟਰ ਰੇਖੀ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਐਮਐਸ ਸੀਗੇ ਰਜਿੰਦਰਾ ਹਸਪਤਾਲ ਦੇ, ਕੋਵਿਡ ਦੇ ਦੌਰ ਦੇ ਵਿੱਚ ਹੋਵੇ, ਔਰ ਅੱਛੀ ਭੂਮਿਕਾ ਰਜਿੰਦਰਾ ਹਸਪਤਾਲ ਦੇ ਵਿੱਚ ਡਾਕਟਰ ਰੇਖੀ ਦੀ ਰਹੀ ਹੈਗੀ ਆ, ਔਰ ਇੱਕਦਮ ਐਂਡ ਮੌਕੇ ਤੇ ਆ ਕੇ ਡਾਕਟਰ ਰੇਖੀ ਦਾ ਇਹ ਅਸਤੀਫਾ ਦੇ ਜਾਣਾ ਇੱਕ ਸਵਾਲ ਜ਼ਰੂਰ ਕਿਤੇ ਨਾ ਕਿਤੇ ਖੜੇ ਕਰਦਾ ਹੈ।
ਹਾਂ ਹਾਂ, ਸੇਵਾ ਹਾਂ ਨਿਭਾ ਰਹੇ ਸੀ। ਬਿਲਕੁਲ ਠੀਕ ਹੈ। ਮੈਡੀਕਲ ਸੁਪਰਡੈਂਟ ਐਮਐਸ ਰੇਖੀ ਹੋਰਾਂ ਨੇ ਅੱਜ ਹੀ ਅਸਤੀਫਾ ਦੇ ਦਿੱਤਾ, ਹਾਲਾਂਕਿ ਤਰੀਕ ਉਸ ਤੇ ਪਿੱਛੇ ਪਈ ਹੋਈ ਹੈ। ਦਮਨ ਦੱਸ ਰਹੇ ਨੇ ਕਿ 7 ਤਰੀਕ ਪਈ ਹੈ ਜਦੋਂ ਗੱਜਣ ਮਾਜਰਾ ਦੀ ਦੁਬਾਰਾ ਐਂਟਰੀ ਹਸਪੀਟਲ ਦੇ ਵਿੱਚ ਹੁੰਦੀ ਹੈ। ਪ੍ਰੀਤ ਮਹਿਤਾ ਮੇਰੇ ਨਾਲ ਮੌਜੂਦ ਨੇ। ਪ੍ਰੀਤ, ਥੋੜਾ ਜਿਹਾ ਲੀਗਲੀ ਇਹ ਜਾਣਕਾਰੀ ਦੱਸੋਗੇ ਕਿ ਜਦੋਂ ਜੁਡੀਸ਼ੀਅਲ ਦੇ ਵਿੱਚ ਭੇਜਿਆ ਜਾਂਦਾ ਤਾਂ ਪਹਿਲਾਂ ਮੈਡੀਕਲ ਕਰਾਇਆ ਜਾਂਦਾ, ਮੈਡੀਕਲ ਤੋਂ ਬਾਅਦ ਉਹਨੂੰ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਂਦਾ। ਜੇ ਜੇਲ੍ਹ ਦੇ ਵਿੱਚ ਕੋਈ ਤਕਲੀਫ ਆ ਰਹੀ ਹੈ ਤਾਂ ਜੇਲ੍ਹ ਦੇ ਵਿੱਚ ਹਸਪੀਟਲ ਜਾਂ ਡਿਸਪੈਂਸਰੀ ਮੌਜੂਦ ਹੁੰਦੀ ਹੈ। ਕਿੰਨਾ ਕਾਰਨਾਂ ਕਰਕੇ ਜੇਲ੍ਹ ਤੋਂ ਬਾਹਰ ਜਿਹੜਾ ਉਹ ਕੈਦੀ ਨੂੰ ਭੇਜਿਆ ਜਾਂਦਾ?
ਦੇਖੋ, ਜਦੋਂ ਵੀ ਕੋਈ ਐਕਿਊਜ਼ਡ ਹੈ ਜਾਂ ਫਿਰ ਕਨਵਿਕਟਡ ਹੈ, ਯਾਨੀ ਕਿ ਕੋਈ ਆਰੋਪੀ ਹੈ ਜਿਹੜਾ ਜੁਡੀਸ਼ੀਅਲ ਕਸਟਡੀ ਤੇ ਹੈ ਜਾਂ ਫਿਰ ਕੋਈ ਜਿਹਦੇ ਤੇ ਦੋਸ਼ ਸਾਬਿਤ ਹੋ ਚੁੱਕਿਆ, ਸਜ਼ਾ ਕੱਟ ਰਿਹਾ, ਜੇ ਉਹਨਾਂ ਦੀ ਕੋਈ ਮੈਡੀਕਲ ਐਮਰਜੈਂਸੀ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਜੇਲ੍ਹ ਦੇ ਡਾਕਟਰ ਔਰ ਜੇਲ੍ਹ ਦਾ ਸਟਾਫ ਉਹਨਾਂ ਨੂੰ ਦੇਖਦਾ।
ਜੀ। ਜੀ।
ਫਿਰ ਜੇ ਲੱਗਦਾ ਹੈ ਕਿ ਐਮਰਜੈਂਸੀ ਹੈ ਜਾਂ ਉਹਨਾਂ ਨੂੰ ਜ਼ਿਆਦਾ ਇਲਾਜ ਦੀ ਜ਼ਰੂਰਤ ਹੈ ਤਾਂ ਫਿਰ ਮੈਡੀਕਲ ਜਿਹੜਾ ਜੇਲ੍ਹ ਸੁਪਰਡੈਂਟ ਹੈਗਾ ਉਹ ਫਿਰ ਪਰਮਿਸ਼ਨ ਦਿੰਦਾ ਹੈ ਕਿ ਤੁਸੀਂ ਹਸਪੀਟਲ ਚਲੇ ਜਾਓ। ਲੇਕਿਨ ਇਹਦੇ ਵਿੱਚ ਬੜੀ ਵੱਡੀ ਖਾਸ ਗੱਲ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ VVIP culture ਦੀ ਜਿਹੜੀ ਗੱਲ ਉੱਠ ਰਹੀ ਹੈ ਹਾਈ ਕੋਰਟ 'ਚ ਅਸੀਂ ਲਗਾਤਾਰ ਇਦਾਂ ਦੇ ਕੇਸਿਸ ਦੇਖਦੇ ਆ ਕਿ ਜਿਹਦੇ ਵਿੱਚ ਐਕਿਊਜ਼ ਜਿਹੜੇ ਜੇਲ੍ਹਾਂ 'ਚ ਬੈਠੇ ਨੇ ਆਪਣੀ ਮੈਡੀਕਲ ਕਿਸੇ ਵੀ ਤਰੀਕੇ ਦੀ ਐਮਰਜੈਂਸੀ ਨੂੰ ਲੈ ਕੇ ਹਾਈ ਕੋਰਟ 'ਚ ਪਟੀਸ਼ਨਾਂ ਪਾਉਂਦੇ ਨੇ ਕਿ ਸਾਨੂੰ ਇਲਾਜ ਵਾਸਤੇ ਰੈਫਰ ਕੀਤਾ ਜਾਵੇ, ਸਾਨੂੰ ਉੱਥੇ ਕੀਤਾ ਜਾਵੇ।
ਜੀ, ਹੂੰ ਹੂੰ ਹੂੰ
ਔਰ ਖਾਸ ਗੱਲ, ਦਿੱਲੀ ਦੇ ਸੁਪਰੀਮੋ ਜਿਹੜੇ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ, ਉਹਨਾਂ ਦੀ ਵੀ ਜੇਲ੍ਹ 'ਚ ਮੈਡੀਕਲ ਜੇ ਟ੍ਰੀਟਮੈਂਟ ਹੋਈ ਹੈ, ਹਾਈ ਸੁਪਰੀਮ ਕੋਰਟ ਨੇ ਮੈਡੀਕਲ ਬੋਰਡ ਕਨਸਟੀਟਿਊਟ ਕਰਕੇ ਜੇਲ੍ਹ 'ਚ ਟ੍ਰੀਟਮੈਂਟ ਕਰਾਈ ਹੈ।
ਹੂੰ ਜੀ। ਹੂੰ ਹੂੰ
ਔਰ ਤੀਸਰੀ ਗੱਲ ਜਿਹੜੀ ਇਹਨਾਂ ਦੀ ਗੱਲ ਕਰ ਰਹੇ ਆ ਗੱਜਣ ਮਾਜਰਾ ਦੀ, ਜੇ ਇਹਨਾਂ ਨੂੰ ਕੋਈ ਪ੍ਰੋਬਲਮ ਸੀਗੀ ਤਾਂ ਇਹਦੇ ਵਿੱਚ ਕਈ ਸਵਾਲ ਉੱਠਦੇ ਨੇ ਕਿ ਕਿਆ ਇਹਨਾਂ ਦੀ ਕੋਈ ਮੈਡੀਕਲ ਹਿਸਟਰੀ ਹੈ।
ਹੂੰ ਹੂੰ ਹਾਂ
ਜੇ ਕਾਰਡੀਓਲੋਜੀ ਡਿਪਾਰਟਮੈਂਟ 'ਚ ਇਹਨਾਂ ਨੂੰ ਪਹਿਲਾਂ ਭੇਜਿਆ ਗਿਆ ਤਾਂ ਫਿਰ ਇਹਨਾਂ ਦੀ ਕੋਈ ਪਹਿਲਾਂ ਇਹਨਾਂ ਨੂੰ ਕਦੇ ਹਾਰਟ ਦੀ ਹੈ ਇਦਾਂ ਦੀ ਕੋਈ ਪ੍ਰੋਬਲਮ ਰਹੀ ਹੈ, ਉਹ ਦੇਖਣੀ ਬਹੁਤ ਜ਼ਰੂਰੀ ਹੈ।
ਹੂੰ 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 ਹਾਂ
ਕਿਉਂਕਿ ਜੇ ਅਸੀਂ ਦੇਖਦੇ ਹਾਂ ਕਾਰਡੀਓਲੋਜੀ 'ਚ ਜੇ ਕਿਸੇ ਨੂੰ ਹਾਰਟ ਦੀ ਐਮਰਜੈਂਸੀ ਹੁੰਦੀ ਹੈ ਤਾਂ 10-15 ਦਿਨਾਂ ਦੇ ਅੰਦਰ ਅੰਦਰ ਜਾਂ ਤਾਂ ਟ੍ਰੀਟਮੈਂਟ ਹੋ ਜਾਂਦੀ ਹੈ, ਸਟੰਟ ਪੈ ਜਾਂਦੇ ਨੇ, ਜੋ ਵੀ ਪੇਸਮੇਕਰ ਕੁਝ ਵੀ ਹੋ ਜਾਂਦਾ ਤਾਂ ਟ੍ਰੀਟਮੈਂਟ ਹੋ ਜਾਂਦੀ ਹੈ।
ਹਾਂ ਹੂੰ ਹੂੰ ਜੀ।
ਲੇਕਿਨ ਇੰਨੀ ਦੇਰ ਤੱਕ ਕੀ ਟ੍ਰੀਟਮੈਂਟ ਹੋਈ ਹੈ ਉਹ ਵੀ ਦੇਖੀ ਜਾਣੀ ਬਹੁਤ ਜ਼ਰੂਰੀ ਹੈ।
ਹੂੰ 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 ਹੂੰ
ਫਿਰ ਯੂਰੋਲੋਜੀ ਦੀ ਗੱਲ ਆਉਂਦੀ ਹੈ, ਇਹਦੇ ਵਿੱਚ ਅਸੀਂ ਜਿਹੜੀ ਸਭ ਤੋਂ ਵੱਡੀ ਗੱਲ ਦੇਖਦੇ ਹਾਂ ਕਿ ਆਮ ਬੰਦਾ ਜਿਹੜਾ ਆਮ ਐਕਿਊਜ਼ਡ ਹੈ ਜਾਂ ਕੈਦੀ ਹੈਗਾ, ਉਹਨਾਂ ਨੂੰ ਕਿੰਨੀ ਫੈਸਿਲਿਟੀ ਜੇਲ੍ਹ ਸੁਪਰਡੈਂਟ ਜਾਂ ਜੇਲ੍ਹ ਦਾ ਸਟਾਫ ਦਿੰਦਾ।
ਹੂੰ ਹੂੰ ਹੂੰ
ਹਾਲਾਂਕਿ ਹਾਈ ਕੋਰਟ ਜਾਂ ਸੁਪਰੀਮ ਕੋਰਟ ਜਦੋਂ ਵੀ ਇੱਦਾਂ ਦੀ ਐਪਲੀਕੇਸ਼ਨਾਂ ਆਉਂਦੀਆਂ ਨੇ ਤੇ ਮੈਡੀਕਲ ਬੋਰਡ ਕਨਸਟੀਟਿਊਟ ਕਰਦੇ ਨੇ, ਲੇਕਿਨ ਇਹ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਸਰਕਾਰੀ ਆਪਣੀ ਹੋਵੇ ਔਰ ਜੇਲ੍ਹ 'ਚ ਸਾਰਾ ਆਪਣਾ ਸਿਸਟਮ ਹੋਵੇ, ਤਾਂ ਇਹ ਫਿਰ ਸਾਰੀ ਚੀਜ਼ਾਂ ਫੈਸਿਲਿਟੀਜ਼ ਉਹਨਾਂ ਨੂੰ ਮਿਲ ਜਾਂਦੀਆਂ ਨੇ।
ਪ੍ਰੀਤ ਮਹਿਤਾ, ਇੱਕ ਹੋਰ ਗੱਲ ਦੱਸਿਓ, ਇਹ ਮਸਲਾ ਈਡੀ ਦਾ ਮਸਲਾ ਹੈ, ਈਡੀ ਦਾ ਮਸਲਾ ਹੈ, ਕੀ ਇਹ ਜ਼ਰੂਰੀ ਹੋਏਗਾ ਕਿਸੇ ਵੀ ਤਰੀਕੇ ਦੇ ਨਾਲ ਕਿ ਈਡੀ ਨੂੰ ਵੀ ਇਸ ਮਸਲੇ ਦੀ ਪੂਰੀ ਜਾਣਕਾਰੀ ਦੇਣੀ ਪਏਗੀ?
ਦਿੱਲੀ ਦੇ ਜਿਹੜੇ ਜੇਲ੍ਹ ਮੰਤਰੀ ਸੀਗੇ ਸਤਿੰਦਰ ਜੈਨ, ਉਹਨਾਂ ਦੀ
ਅਸੀਂ ਈਡੀ ਤੋਂ ਕਨਫਰਮ ਭਰੋਸੇਯੋਗ ਸੂਤਰਾਂ ਨੇ ਦੱਸਿਆ ਸਾਨੂੰ, ਈਡੀ ਨੇ ਕਿਹਾ ਕਿ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਦੇਖੋ, ਗੱਲ ਹੈ ਈਡੀ ਨੇ ਅਰੈਸਟ ਕਰ ਲਿਆ, ਕੇਸ ਈਡੀ ਦੀ ਕੋਰਟ 'ਚ ਚੱਲੇਗਾ।
ਹੂੰ ਹੂੰ
ਜਿਹੜੀ ਇਹਨਾਂ ਦੀ ਕਸਟਡੀ ਹੈਗੀ ਆ, ਉਹ ਜੇਲ੍ਹ 'ਚ ਰਹੇਗੀ।
ਹਾਂ ਹੂੰ
ਉਹ ਈਡੀ ਦਾ ਉੱਥੇ ਸਟਾਫ ਨਹੀਂ, ਉੱਥੇ ਪੰਜਾਬ ਸਰਕਾਰ ਦਾ ਸਟਾਫ ਹੁੰਦਾ।
ਬਿਲਕੁਲ।
ਜਦੋਂ ਵੀ ਈਡੀ ਦੀ ਹੀਅਰਿੰਗ ਹੋਏਗੀ, ਇਹਨਾਂ ਨੂੰ ਲੈ ਕੇ ਜਾਣਾ ਪੈਂਦਾ।
ਹੂੰ ਹੂੰ ਹੂੰ
ਈਡੀ ਨੂੰ ਹੁਣ ਕਿੰਨਾ ਇਨਫੋਰਮ ਕੀਤਾ ਗਿਆ ਇਹਨਾਂ ਦੀ ਮੈਡੀਕਲ ਜਿਹੜੀ ਜੋ ਵੀ ਕੰਡੀਸ਼ਨ ਹੈਗੀ ਆ, ਇਹ ਦੇਖਣ ਵਾਲੀ ਗੱਲ ਹੋਏਗੀ, ਇਹ ਜਾਣਨ ਵਾਲੀ ਗੱਲ ਹੋਏਗੀ।
ਹੂੰ ਹੂੰ
ਲੇਕਿਨ ਜਿਸ ਤਰੀਕੇ ਨਾਲ ਇਹ ਸਾਰਾ ਕੁਝ ਹੋਇਆ, ਇੱਕ ਆਮ ਬੰਦੇ ਨੂੰ ਜੇ ਹਾਰਡਲੀ ਜਿੰਨੇ ਵੀ ਕੇਸਿਸ ਹੁੰਦੇ ਨੇ, ਹਾਰਡਲੀ 1% ਤੋਂ ਵੀ ਘੱਟ ਕਿਸੇ ਨੂੰ ਹਸਪੀਟਲ ਭੇਜਿਆ ਜਾਂਦਾ।
ਹੂੰ ਹੂੰ ਹੂੰ
ਜੇਲ੍ਹ 'ਚ ਟ੍ਰੀਟਮੈਂਟ ਹੋ ਜਾਂਦੀ ਹੈ, ਜੇਲ੍ਹ 'ਚ ਹੀ ਕਿਸੇ ਨਾ ਕਿਸੇ ਤਰੀਕੇ ਨਾਲ ਮੈਡੀਕਲ ਬੋਰਡ ਕਨਸਟੀਟਿਊਟ ਹੁੰਦਾ, ਜੇ ਉਹਦੀ ਸਿਫਾਰਿਸ਼ ਤੇ ਹੀ ਅੱਗੇ ਭੇਜਿਆ ਜਾਂਦਾ। ਹੁਣ ਇਸ ਕੇਸ 'ਚ ਦੇਖਣਾ ਹੈ ਕਿ ਕਿਆ ਕੋਈ ਮੈਡੀਕਲ ਬੋਰਡ ਕਨਸਟੀਟਿਊਟ ਹੋਇਆ ਸੀ, ਕਿਸ ਤਰੀਕੇ ਦੇ ਰਿਕਮੈਂਡੇਸ਼ਨ ਸੀਗੀਆਂ।
ਹੂੰ ਹੂੰ ਹੂੰ
ਲੀਗਲੀ ਜੇ ਦੇਖਿਆ ਜਾਵੇ ਤਾਂ ਬਹੁਤ ਮੁਸ਼ਕਲ ਹੈ ਕਿ ਫਿਰ ਪੂਰੀ ਟ੍ਰੀਟਮੈਂਟ ਦੀ ਹਿਸਟਰੀ ਤੁਹਾਨੂੰ ਦੱਸਣੀ ਪਏਗੀ, ਜਿਹੜੀ ਕੋਈ ਬਿਮਾਰੀ ਹੈ ਉਹਦੀ ਵੀ ਹਿਸਟਰੀ ਦੇਖਾਂਗੇ, ਫਿਰ ਉਹ ਤੋਂ ਬਾਅਦ ਅੱਗੇ ਚੀਜ਼ ਤੈਅ ਹੁੰਦੀ ਹੈ।
ਹੂੰ ਜੀ। ਹੂੰ ਹੂੰ ਗੋਇਲ ਸਾਹਿਬ, ਮਾਨ ਗੋਇਲ ਸਾਹਿਬ ਕੋਲ ਚੱਲਦੇ ਹਾਂ।
ਜੀ।
ਗੋਇਲ ਸਾਹਿਬ, ਬੜੀ ਇੰਪੋਰਟੈਂਟ ਜਾਣਕਾਰੀ ਹੈ ਜਿਹੜੀ ਤੁਸੀਂ ਉਹ ਪੂਰੀ ਦੁਨੀਆ ਦੇ ਸਾਹਮਣੇ ਲੈ ਕੇ ਆਏ ਹੋ। ਉਸ ਤੋਂ ਬਾਅਦ ਬੜਾ ਹੋ ਹੱਲਾ ਵੀ ਮਚਿਆ। ਤੁਹਾਨੂੰ ਲੱਗਦਾ ਹੈ ਕਿ ਹੁਣ ਘੱਟੋ ਘੱਟ ਮੀਡੀਆ ਦੇ ਪ੍ਰੈਸ਼ਰ ਦੇ ਵਿੱਚ ਜਾਂ ਫਿਰ ਆਮ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਵੀਆਈਪੀ ਤੇ ਆਮ ਕੈਦੀਆਂ ਦੇ ਵਿੱਚ ਵੀ ਫਰਕ ਹੁੰਦਾ ਹੈ ਜਾਂ ਆਮ ਜਿਹੜੇ ਜਿਨ੍ਹਾਂ ਦੇ ਕੇਸਿਸ ਚੱਲ ਰਹੇ ਨੇ ਉਹਨਾਂ ਦੇ ਵਿੱਚ ਵੀ ਫਰਕ ਹੁੰਦਾ ਹੈ, ਤਾਂ ਲੱਗਦਾ ਕਿ ਕੋਈ ਅਸਰ ਹੋਊਗਾ, ਜੇਲ੍ਹ ਜਾਣਗੇ ਜਾਂ ਇੱਥੇ ਹੀ ਹਜੇ ਟ੍ਰੀਟਮੈਂਟ ਚੱਲਦਾ ਰਹਿਣਾ ਹੋਰ?
ਹਰਪ੍ਰੀਤ ਜੀ, ਜਿਹੜੇ ਆਮ ਕੈਦੀ ਨੇ, ਜਿਨ੍ਹਾਂ ਤੁਸੀਂ ਜਨਰਲ, ਤੁਸੀਂ ਕਿਤੇ ਵੀ ਜੇਲ੍ਹ ਦੇ ਕੈਦੀ ਨਾਲ ਜਾਂ ਕਿਸੇ ਜਿਹੜੇ ਕੋਈ ਨਿਆਂਇਕ ਹਿਰਾਸਤ 'ਚ ਬੰਦੇ ਨੇ ਉਹਨਾਂ ਨਾਲ ਗੱਲ ਕਰੋ, ਉਹਨਾਂ ਨੂੰ ਗੋਲੀ ਤੱਕ ਨਹੀਂ ਮਿਲਦੀ ਚੱਜ ਨਾਲ।
ਹੂੰ ਹੂੰ
ਉਹਨਾਂ ਨੂੰ ਜਦੋਂ ਤੱਕ ਜਾਨ ਨਹੀਂ ਨਿਕਲਦੀ ਉਹਨਾਂ ਦੀ, ਜਾਂ ਕਹਿ ਲਓ ਵੀ ਬਹੁਤ ਐਕਸਟਰੀਮ ਕੰਡੀਸ਼ਨ ਦੇ ਵਿੱਚ ਹੀ ਜੇਲ੍ਹ ਦੇ ਵਿੱਚ ਲੈ ਕੇ ਜਾਇਆ ਜਾਂਦਾ ਤੇ ਟ੍ਰੀਟਮੈਂਟ ਮਾੜਾ ਮੋਟਾ ਇੱਕ ਅੱਧਾ ਦਿਨ ਦਾ ਕਰਾ ਕੇ ਵਾਪਸ ਲਿਆ ਜਾਂਦਾ।
ਹੂੰ ਹੂੰ ਹੂੰ
ਇਹ ਤੇ ਬਿਲਕੁਲ ਹੀ ਮਤਲਬ ਸਾਰਾ ਹੀ ਇਹ ਤਾਂ ਹੱਦਾਂ ਪਾਰ ਕਰ ਦਿੱਤੀਆਂ।
ਹੂੰ
ਤੁਹਾਡੇ ਯਾਦ ਹੋਣਾ ਕਿ ਜਦੋਂ ਈਡੀ ਨੇ ਇਹਨਾਂ ਨੂੰ ਗ੍ਰਿਫਤਾਰ ਕਰਨਾ ਸੀ, ਇਹਨਾਂ ਨੇ ਉਦੋਂ ਵੀ ਮੈਡੀਕਲ ਐਮਰਜੈਂਸੀ ਦਾ ਬਹਾਨਾ ਲਾ ਕੇ ਐਡਮਿਟ ਹੋਏ ਸੀ।
ਜੀ।
ਜਦੋਂ ਕੋਰਟ ਨੇ ਪੰਜ ਬੰਦਿਆਂ ਦਾ ਜਿਹੜਾ ਹੈਗਾ ਪੀਜੀਆਈ ਦਾ 5 ਮੈਂਬਰਸ ਦਾ ਜਿਹੜਾ ਪੈਨਲ ਬਣਾਇਆ ਸੀ, ਉਦੋਂ ਵੀ ਕੁਝ ਨਹੀਂ ਨਿਕਲਿਆ, ਉਦੋਂ ਵੀ ਕੁਝ ਨਹੀਂ ਨਿਕਲਿਆ ਸੀ।
ਹਾਂ, ਮੈਡੀਕਲ ਪੈਨਲ ਬਣਾਇਆ ਸੀ। ਹਾਂ ਹਾਂ ਜੀ।
ਤੇ ਹੁਣ ਵੀ ਮੈਂ ਕਹਿੰਦਾ ਵੀ ਜੇ ਕੋਈ ਐਡੀ ਕੋਈ ਗੱਲ ਇਹਨਾਂ ਨੂੰ ਲੱਗਦੀ ਪਈ ਹੈ, ਪੀਜੀਆਈ ਦੇ ਪੰਜ ਡਾਕਟਰਸ ਦਾ ਇੱਕ ਪੈਨਲ ਬਣਾਓ ਤੇ ਜਾਂਚ ਕਰਾਓ ਕਿ ਕੀ ਜਿਹੜਾ ਇੰਨੇ ਦਿਨਾਂ ਦੇ ਵਿੱਚ ਕੀ ਇਹਨਾਂ ਦੇ ਕਾਰਡੀਓਲੋਜੀ ਡਿਪਾਰਟਮੈਂਟ ਦੇ ਵਿੱਚ ਕੋਈ ਸਟੰਟ ਪਿਆ, ਕੋਈ ਪੇਸਮੇਕਰ ਪਿਆ, ਕੋਈ ਸਰਜਰੀ ਹੋਈ ਹੈ।
ਹੂੰ ਨਿਕਲਿਆ ਕੀ ਹੈ? ਹੂੰ
ਉਹ ਤਾਂ ਜਿਹੜੇ ਹੁਣ ਸਟੰਟ ਪੈਂਦੇ ਉਹ ਵੀ 3-4 ਦਿਨ ਬਾਅਦ, 5 ਦਿਨ ਬਾਅਦ, ਹੱਦ 10 ਦਿਨ ਬਾਅਦ ਜਿਹੜੇ ਹੈਗੇ ਛੁੱਟੀ ਦੇ ਦਿੰਦੇ ਆ।
ਹੂੰ
ਤੇ ਇਹੋ ਜਿਹਾ ਕਿਹੜਾ ਟ੍ਰੀਟਮੈਂਟ ਚੱਲਦਾ ਪਿਆ? ਤੇ ਦੂਜੀ ਗੱਲ ਤੁਸੀਂ ਇਹ ਦੇਖੋ ਕਿ ਜਿਹੜਾ ਇਹਨਾਂ ਨੇ ਪਹਿਲਾਂ ਕਾਰਡੀਓਲੋਜੀ ਡਿਪਾਰਟਮੈਂਟ ਦੇ ਵਿੱਚ 6 ਤਰੀਕ ਤੱਕ ਸੀ।
ਹੂੰ
ਉਹ ਕੋਈ ਡਿਪਾਰਟਮੈਂਟ ਨੇ ਨਹੀਂ ਰੈਫਰ ਕੀਤਾ ਯੂਰੋਲੋਜੀ 'ਚ, ਉੱਥੋਂ ਉਹਨਾਂ ਨੇ ਇਹਨਾਂ ਨੂੰ ਛੁੱਟੀ ਦਿੱਤੀ।
ਜੀ ਜੀ
ਜਿਹੜੇ ਸਾਡੇ ਸੂਤਰਾਂ ਨੇ ਦੱਸਿਆ ਕਿ ਉਹ ਉਦੋਂ ਬਾਅਦ ਜਸਟੀਫਾਈ ਨਹੀਂ ਕਰ ਸਕਦੇ ਸੀ ਕਿ ਅਸੀਂ ਰੱਖੀਏ ਕਿਵੇਂ ਜਦੋਂ ਪੈਰਾਮੀਟਰਸ ਨਾਰਮਲ ਨੇ।
ਹਾਂ, ਬਿਲਕੁਲ। ਹੂੰ ਹੂੰ ਹਾਂ
ਤੇ ਉਸ ਤੋਂ ਬਾਅਦ ਇਹਨਾਂ ਨੇ ਦੁਬਾਰਾ ਇਹ ਐਮਰਜੈਂਸੀ ਦੇ ਵਿੱਚ ਦਾਖਲ ਹੁੰਦੇ ਆ, ਫਿਰ ਉੱਥੋਂ ਯੂਰੋਲੋਜੀ ਤੇ ਜਾਂਦੇ ਆ।
ਹਾਂ
ਉਹਨਾਂ ਨੇ ਕੋਈ ਰੈਫਰ ਨਹੀਂ ਕੀਤਾ ਸੀ, ਬਿਨਾਂ ਰੈਫਰੈਂਸ ਤੋਂ ਇਹਨਾਂ ਨੂੰ ਸਿੱਧਾ ਫੇਰ ਹੁਣ ਉੱਥੇ ਰੱਖਿਆ ਹੋਇਆ।
ਹੂੰ
ਤੇ ਡਾਕਟਰ ਕਹਿੰਦੇ ਆ ਕਿ ਹਜੇ ਕੋਈ ਇਨਵੈਸਟੀਗੇਸ਼ਨ ਹੀ ਚੱਲਦੀ ਪਈ ਹੈ ਕਿ ਹੋਇਆ ਕੀ ਹੈ। ਮਤਲਬ ਇਸ ਤਰ੍ਹਾਂ ਦੀ ਮੈਂ ਤਾਂ ਸਮਝਦਾ ਕਿ ਬਿਲਕੁਲ ਇਹਨਾਂ ਨੇ VVIP treatment ਦੀ ਵੀ ਹੱਦ ਪਾਰ ਕਰ ਦਿੱਤੀ, ਕਿਉਂਕਿ ਜੇ ਆਪਾਂ ਪਹਿਲਾਂ ਵੀ ਪੁਰਾਣੇ ਕੇਸਾਂ ਦੇ ਵਿੱਚ ਵੀ ਦੇਖਿਆ ਤੇ ਕੋਈ ਇਹੋ ਜਿਹਾ ਕੰਮ ਕਰਦਾ ਤਾਂ ਕੋਈ 5 ਦਿਨ ਲਈ ਕਰਦਾ, ਕੋਈ 10 ਦਿਨ ਲਈ ਕਰਦਾ, ਤੇ ਇਦਾਂ 31 31 ਦਿਨ ਹੋ ਗਏ ਆ ਤੇ ਹਜੇ ਵੀ ਕੋਈ।
ਹਾਂ
ਬਾਕੀ ਦੇਖੋ, ਮੀਡੀਆ ਦਾ ਪ੍ਰੈਸ਼ਰ ਹੈ, ਲੋਕਾਂ ਦੀਆਂ ਗੱਲਾਂ ਨੇ, ਲੋਕਾਂ ਨੂੰ ਗੱਲ ਪਤਾ ਲੱਗੀ ਹੈ ਤੇ ਸ਼ਾਇਦ ਇਹ ਥੋੜੀ ਬਹੁਤ ਸ਼ਰਮ ਕਰ ਲੈਣ। ਅਦਰਵਾਈਜ਼ ਤੁਹਾਨੂੰ ਪਤਾ ਹੀ ਹੈ ਇਹਨਾਂ ਦਾ ਇੱਕੋ ਹੀ ਮੋਡਸ ਆਪਰੈਂਡੀ ਹੈ ਕਿ ਚੁੱਪ ਕਰ ਜਾਓ, ਬੋਲੋ ਹੀ ਨਾ ਜਦੋਂ ਇਹੋ ਜਿਹੀ ਗੱਲ ਹੋ ਗਈ।
ਬਿਲਕੁਲ ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਤਮਾਮ ਸਾਥੀਆਂ ਦਾ, ਕਿਉਂਕਿ ਇਹ ਬੜਾ ਅਹਿਮ ਮਸਲਾ ਸੀਗਾ ਜਿਹੜਾ ਮਸਲਾ ਹਾਈਲਾਈਟ ਹੋਇਆ, ਉਸ ਮਸਲੇ ਦੇ ਤਹਿ ਤੱਕ ਜਾਣਾ ਸੀ ਆਪਣਾ ਫਰਜ਼ ਸਮਝਦੇ ਹਾਂ। ਸਾਰੀ ਤਸਵੀਰ ਤੁਹਾਡੇ ਸਾਹਮਣੇ ਰੱਖ ਦਿੱਤੀ ਹੈ, ਕੌਣ ਸਹੀ ਹੈ ਕੌਣ ਗਲਤ ਹੈ ਤੁਸੀਂ ਤੈਅ ਕਰ ਸਕਦੇ ਹੋ। ਸਾਡਾ ਇਹ ਵੀ ਫਰਜ਼ ਸੀਗਾ ਕਿ ਹਸਪੀਟਲ ਦਾ ਵਰਸ਼ਨ ਜ਼ਰੂਰ ਦਿਖਾਉਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਜੀ ਯੂਰਨ ਦੀ ਪ੍ਰੋਬਲਮ ਸੀ, ਇਸ ਕਰਕੇ ਸਾਡੇ ਕੋਲ ਆਏ ਨੇ। ਇਸ ਤੋਂ ਪਹਿਲਾਂ ਕਿੱਥੇ ਸੀ ਉਹਦੀ ਸਾਨੂੰ ਨਹੀਂ ਪਤਾ, ਕਿਉਂਕਿ ਯੂਰੋਲੋਜੀ ਡਿਪਾਰਟਮੈਂਟ ਦੇ ਡਾਕਟਰ ਨੇ ਇਹ ਕਿਹਾ ਕਿ ਪਹਿਲਾਂ ਕਿੱਥੇ ਸੀ ਮੈਨੂੰ ਨਹੀਂ ਪਤਾ, ਮੇਰੇ ਕੋਲ ਤਾਂ ਇੰਨੀ ਤਰੀਕ ਨੂੰ ਆਏ ਨੇ, ਇੰਨੀ ਤਰੀਕ ਤੋਂ ਹੀ ਇਹ ਟ੍ਰੀਟਮੈਂਟ ਚੱਲ ਰਿਹਾ ਹੈ। ਪਰ ਸਵਾਲ ਜ਼ਰੂਰ ਉੱਠਦਾ ਹੈ ਕਿ ਬਾਕੀ ਜਿਹੜੇ ਲੋਕ ਜੁਡੀਸ਼ੀਅਲ ਕਸਟਡੀ ਦੇ ਵਿੱਚ ਹੁੰਦੇ ਨੇ ਜਾਂ ਫਿਰ ਸਜ਼ਾ ਯਾਫਤਾ ਹੁੰਦੇ ਨੇ ਜਾਂ ਸਜ਼ਾ ਕੱਟ ਰਹੇ ਹੁੰਦੇ ਨੇ, ਕਿ ਉਹਨਾਂ ਨੂੰ ਵੀ ਅਜਿਹੇ ਟ੍ਰੀਟਮੈਂਟ ਦਿੱਤਾ ਜਾਂਦਾ? ਸਵਾਲ ਬਹੁਤ ਵੱਡਾ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਨਾਲ। ਧੰਨਵਾਦ।